ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨ ਦੇ ਲਈ ਯੁੱਧ ਨਸ਼ਾ ਵਿਰੁੱਧ ਮਾਨ ਸਰਕਾਰ ਦੇ ਵੱਲੋਂ ਸ਼ੁਰੂ ਕੀਤਾ ਗਿਆ, ਜਿਸ ਦੇ ਤਹਿਤ ਲਗਾਤਾਰ ਨਸ਼ਾ ਤਸਕਰਾਂ ਦੇ ਉੱਪਰ ਕਾਰਵਾਈ ਕੀਤੀ ਜਾ ਰਹੀ ਹੈ। ਇਸੇ ਤਹਿਤ ਅੰਮ੍ਰਿਤਸਰ ਪੁਲਿਸ ਨੇ ਕਰੋੜਾਂ ਦੀ ਹੈਰੋਇਨ ਸਮੇਤ ਤਿੰਨ ਨਸ਼ਾ ਤਸਕਰਾਂ ਨੂੰ ਕਾਬੂ ਕੀਤਾ ਹੈ। ਦੱਸਿਆ ਜਾ ਰਿਹਾ ਹੈ ਕਿ ਵੀਆਈਪੀ ਡਿਊਟੀ ਦੇ ਉੱਪਰ ਤਾਇਨਾਤ ਪੁਲਿਸ ਮੁਲਾਜ਼ਮਾਂ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਕਾਰ ਸਵਾਰ ਤਿੰਨ ਜਿਹੜੇ ਕਿ ਤਸਕਰ ਹੈਗੇ ਨੇ, ਉਹ ਇੱਥੋਂ ਨਸ਼ੇ ਦੀ ਸਪਲਾਈ ਕਰਨ ਲਈ ਜਾ ਰਹੇ ਸਨ, ਜਿਸ ਤੋਂ ਬਾਅਦ ਪੁਲਿਸ ਨੇ ਇਹਨਾਂ ਦਾ ਪਿੱਛਾ ਕੀਤਾ ਤੇ ਪੁਲਿਸ ਨੂੰ ਵੇਖ ਕੇ ਇਹਨਾਂ ਤਸਕਰਾਂ ਦੇ ਵੱਲੋਂ ਆਪਣੀ ਗੱਡੀ ਨੂੰ ਭਜਾ ਲਿਆ ਜਾਂਦਾ ਹੈ ਤੇ ਬੇਹੱਦ ਤੇਜ਼ ਰਫ਼ਤਾਰ ਹੋਣ ਦੀ ਵਜ੍ਹਾ ਕਰਕੇ ਗੱਡੀ ਬੇਕਾਬੂ ਹੋ ਕੇ ਗੁਮਟਾਲਾ ਇਲਾਕੇ ਦੇ ਵਿੱਚ ਖੰਭੇ ਦੇ ਵਿੱਚ ਜਾ ਟਕਰਾਉਂਦੀ ਹੈ, ਜਿਸ ਤੋਂ ਬਾਅਦ ਗੱਡੀ ਉੱਥੇ ਹੀ ਰੁਕ ਜਾਂਦੀ ਹੈ ਤੇ ਪੁਲਿਸ ਨੇ ਇਹਨਾਂ ਨਸ਼ਾ ਤਸਕਰਾਂ ਨੂੰ ਧਰ ਦਬੋਚਿਆ। ਜਦੋਂ ਇਹਨਾਂ ਦੀ ਤਲਾਸ਼ੀ ਲਈ ਗਈ ਤਾਂ ਇਹਨਾਂ ਦੇ ਕੋਲੋਂ 310 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ। ਉਧਰ ਜਿਵੇਂ ਹੀ ਇਹ ਗੱਡੀ ਖੰਭੇ ਨਾਲ ਟਕਰਾਈ ਤਾਂ ਜ਼ੋਰਦਾਰ ਧਮਾਕੇ ਦੀ ਆਵਾਜ਼ ਆਉਂਦੀ ਹੈ, ਜਿਸ ਤੋਂ ਬਾਅਦ ਇਲਾਕੇ ਦੇ ਵਿੱਚ ਰਹਿੰਦੇ ਲੋਕ ਬਾਹਰ ਆਉਂਦੇ ਨੇ ਅਤੇ ਜਿਸ ਥਾਂ ਦੇ ਉੱਪਰ ਇਹ ਗੱਡੀ ਟਕਰਾਉਂਦੀ ਹੈ, ਬਿਲਕੁਲ ਉਸ ਦੇ ਘਰ ਦੇ ਵਿੱਚ ਰਹਿੰਦੀ ਇੱਕ ਮਹਿਲਾ ਦੇ ਵੱਲੋਂ ਕੀ ਕੁਝ ਕਿਹਾ ਗਿਆ, ਆਓ ਸੁਣਦੇ ਹਾਂ।
ਉਹ ਤੇ ਰੋਟੀ ਪਕਾਉਣ ਡਈ ਹਾਂ, ਮੇਰੇ ਗਾਹਕ ਆਏ ਤੇ ਠਾਹ ਕਰਕੇ ਗੱਡੀ ਵੱਜੀ, ਹੋਰ ਕੁਛ ਨਹੀਂ ਮੈਂ ਵੇਖਿਆ।
ਇਲਾਕਾ ਕਿਹੜਾ ਮਾਤਾ ਜੀ?
ਹਾਂਜੀ।
ਇਲਾਕਾ ਕਿਹੜਾ ਹੈਗਾ?
ਇਹ ਗੁਮਟਾਲਾ ਈ।
ਪੁਲਿਸ ਮਗਰ ਲੱਗੀ ਸੀ?
ਮੈਂ ਪੁਲਿਸ ਨਹੀਂ ਵੇਖੀ, ਮੈਂ ਤੇ ਬਹਿ ਕੇ ਰੋਟੀਆਂ ਪਕਾਉਣੀ, ਮੇਰਾ ਮੂੰਹ ਐਨ ਨੂੰ।
ਜਦੋਂ ਗੱਡੀ ਵੱਜੀ ਤੁਸੀਂ ਉੱਠੇ ਹੋਣੇ ਆ?
ਮੈਂ ਰੋਟੀ ਪਕਾਉਣ ਡਈ ਹਾਂ ਤੇ ਉਦੋਂ ਮੈਂ ਏਦਾਂ ਵੇਖਿਆ ਤੇ ਮੇਰੀਆਂ ਤਾਂ ਲੱਤਾਂ ਕੰਬਣ ਡੈ ਪਈਆਂ, ਬਸ ਗੱਡੀ ਵੱਜੀ ਠਾਹ ਹੋਈ, ਉਹੀ ਮੈਂ ਵੇਖੀ, ਨਾ ਮੈਂ ਪੁਲਿਸ ਵੇਖੀ ਨਾ ਮੈਂ ਕੁਛ ਵੇਖਿਆ।
ਉਧਰ ਇਸ ਮਾਮਲੇ ਨੂੰ ਲੈ ਕੇ ਪੁਲਿਸ ਅਫਸਰ ਵਿਨੋਦ ਸ਼ਰਮਾ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ ਅਤੇ ਉਹਨਾਂ ਦੱਸਿਆ ਹੈ ਕਿ ਇਹਨਾਂ ਤਸਕਰਾਂ ਤੇ ਪਹਿਲਾਂ ਵੀ ਕਈ ਜਿਹੜੇ ਕੀ ਹੈ ਅਪਰਾਧਿਕ ਮਾਮਲੇ ਦਰਜ ਨੇ ਅਤੇ ਹੁਣ ਪੁੱਛਗਿੱਛ ਕੀਤੀ ਜਾਵੇਗੀ ਕਿ ਆਖਰਕਾਰ ਇਹਨਾਂ ਦੇ ਵੱਲੋਂ ਕਿੱਥੋਂ ਇਹ ਨਸ਼ਾ ਲਿਆਂਦਾ ਗਿਆ ਸੀ ਅਤੇ ਅੱਗੇ ਕਿੱਥੇ ਇਹਨਾਂ ਨੇ ਸਪਲਾਈ ਕਰਨਾ ਸੀ।
ਅੱਜ ਸਾਡੀ ਪੁਲਿਸ ਪਾਰਟੀ ਜਿਹੜੀ ਕਿ Guru Nanak Dev University back side ਮੌਜੂਦ ਸੀ ਵੀਵੀਆਈਪੀ ਡਿਊਟੀ ਸੰਬੰਧ, ਉਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਵੀ ਕੋਈ ਦੋ ਤੋਂ ਤਿੰਨ ਨੌਜਵਾਨ ਜਿਹੜੇ ਸ਼ੱਕੀ ਹਾਲਤ ਵਿੱਚ ਹੈਗੇ ਆ, ਉਹਨਾਂ ਕੋਲ ਕੋਈ ਅਸਲਾ ਵਗੈਰਾ ਹੋ ਸਕਦਾ। ਤੇ ਉਹਨਾਂ ਦੀ ਜਦੋਂ ਇਨਫੋਰਮੇਸ਼ਨ ਮਿਲੀ ਤਾਂ ਪੁਲਿਸ ਪਾਰਟੀ ਨੇ ਉਹਨਾਂ ਨੂੰ ਚੇਜ਼ ਕੀਤਾ। ਚੇਜ਼ ਕਰਨ ਦੇ ਦੌਰਾਨ ਉਹਨਾਂ ਨੇ ਆਪਣੀ ਗੱਡੀ ਪਿੱਛੇ ਭਜਾ ਲਈ। ਜਦੋਂ ਇਹਨਾਂ ਨੇ ਭਜਾਉਂਦੇ ਭਜਾਉਂਦੇ ਇਹਨਾਂ ਦੇ ਮਗਰ ਲੱਗੀ ਰਹੀ ਪੁਲਿਸ ਪਾਰਟੀ, ਕਾਫੀ ਸਟਰਗਲ ਕਰਨਾ ਪਿਆ ਸਾਨੂੰ। ਇੱਥੇ ਆ ਕੇ ਇਹਨਾਂ ਦੀ ਗੱਡੀ ਖੰਭੇ ਵਿੱਚ ਵੱਜ ਗਈ ਤੇ ਆਪਾਂ ਐਪਰੀਹੈਂਡ ਕਰਕੇ ਇਹਨਾਂ ਨੂੰ ਸਰਚ ਕੀਤੀ ਤੇ ਸਰਚ ਦੇ ਦੌਰਾਨ ਸਾਨੂੰ ਇਹਨਾਂ ਕੋਲ 310 ਗ੍ਰਾਮ ਹੈਰੋਇਨ ਬਰਾਮਦ ਹੋਈ।
ਪਹਿਲਾਂ ਵੀ ਕੋਈ ਮਾਮਲੇ ਦਰਜ ਹੈ ਇਹਨਾਂ ਦੇ? ਕੌਣ ਹੈ ਬੰਦੇ?
ਜੀ, ਮਾਮਲੇ ਦਰਜ ਇਹਨਾਂ ਦੇ, ਅਜੇ ਆਪਾਂ ਚੈੱਕ ਕਰ ਰਹੇ ਹਾਂ ਜੀ।
ਤੇ ਗੱਡੀ ਦੇ ਸਟਿੱਕਰ ਵੀ ਲੱਗਾ ਪੁਲਿਸ ਦਾ।
ਉਹਦੇ ਬਾਰੇ ਵੈਰੀਫਾਈ ਕਰਾਂਗੇ ਕਿ ਕਿਸ
ਸਰ, ਕਿੱਥੋਂ ਸਰ ਤੁਸੀਂ ਪਿੱਛਾ ਕਰ ਰਹੇ ਸੀ, ਕਿਹੜੀ ਜਗ੍ਹਾ ਤੋਂ ਸਰ?
ਇਹ ਮਾਲਾ ਪੁਲ ਤੋਂ ਪਿੱਛਾ ਕਰ ਰਹੇ ਸੀ।
ਤੇ ਸਰ, ਹੁਣ ਕਿੱਥੇ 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 ਇਹਨਾਂ
ਇਹ ਗੁਮਟਾਲਾ ਪੁਲ ਹੈ ਜੀ, ਗੁਮਟਾਲਾ ਪਿੰਡ ਹੈ।
ਠੀਕ ਹੈ ਸਰ, ਕੋਈ ਸੱਟਾਂ ਤਾਂ ਵੀ ਲੱਗੀਆਂ ਇਹਨਾਂ ਨੂੰ ਇਹਨਾਂ
ਤੇ ਠੀਕ ਹੈ, ਮਾਈਨਰ ਜੀ ਸੱਟ ਹੈ, ਇੰਜਰਡ।
ਸੋ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਆਪਣੇ ਪੱਧਰ ਤੇ ਨਸ਼ੇ ਦੇ ਖਾਤਮੇ ਦੇ ਲਈ ਯਤਨ ਤਾਂ ਕਰ ਹੀ ਰਿਹਾ। ਸੋ ਲੋੜ ਹੈ ਲੋਕਾਂ ਨੂੰ ਵੀ ਇਸ ਮੁਹਿੰਮ ਦੇ ਵਿੱਚ ਪੰਜਾਬ ਪੁਲਿਸ ਦਾ ਸਹਿਯੋਗ ਕਰਨ ਦੀ, ਤਾਂ ਜੋ ਪੰਜਾਬ ਨੂੰ ਰੰਗਲਾ ਪੰਜਾਬ ਬਣਾਇਆ ਜਾ ਸਕੇ। ਅੰਮ੍ਰਿਤਸਰ ਤੋਂ ਲਲਿਤ ਸ਼ਰਮਾ ਦੀ ਰਿਪੋਰਟ, Hamdard TV।